Gurdaspur ਦੇ ਪਿੰਡ ਦਬੂੜੀ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਹਵੇਲੀ ਵਿੱਚ ਪੱਠੇ ਕੁਤਰਦਿਆਂ ਪੱਠੇ ਕੁਤਰਨ ਵਾਲੇ ਟੋਕੇ ਵਿੱਚ ਕਰੰਟ ਆਉਣ ਕਾਰਨ ਤਿੰਨ ਨੌਜਵਾਨ ਬੁਰੀ ਤਰ੍ਹਾਂ ਕਰੰਟ ਦੀ ਚਪੇਟ ਵਿੱਚ ਜਕੜੇ ਗਏ, ਜਿਨ੍ਹਾਂ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਗੁਰਦਾਸਪੁਰ ਵਿੱਚ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਤਿੰਨ ਨੌਜਵਾਨ ਆਪਣੀ ਹਵੇਲੀ ਵਿੱਚ ਸ਼ਾਮ ਸੱਤ ਵਜੇ ਦੇ ਕਰੀਬ ਬਿਜਲੀ ਵਾਲੇ ਟੋਕੇ ਤੇ ਪੱਠੇ ਕੁਤਰ ਰਹੇ ਸਨ ਕਿ ਅਚਾਨਕ ਟੋਕੇ ਵਿੱਚ ਕਰੰਟ ਆਉਣ ਕਾਰਨ ਤਿੰਨੇ ਕਰੰਟ ਦੀ ਲਪੇਟ ਵਿੱਚ ਆ ਗਏ, ਜਿਸ ਕਾਰਨ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਇਹ ਤਿੰਨੇ ਨੌਜਵਾਨ ਖੇਤੀਬਾੜੀ ਦਾ ਕਾਰੋਬਾਰ ਕਰਦੇ ਸਨ ਤੇ ਇਹਨਾਂ ਵਿੱਚ ਜਸਵਿੰਦਰ ਸਿੰਘ ਠਾਕੁਰ ਤੇ ਅਰਜਨ ਸਿੰਘ ਠਾਕੁਰ ਦੋਨੋਂ ਸਕੇ ਭਰਾ ਸਨ, ਜਿਨ੍ਹਾਂ ਵਿੱਚੋਂ ਜਸਵਿੰਦਰ ਸਿੰਘ ਉਮਰ ਤੀਹ ਸਾਲ ਤੇ ਗਗਨ ਸਿੰਘ ਉਮਰ ਛੱਬੀ ਸਾਲ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਸਵਿੰਦਰ ਸਿੰਘ ਦਾ ਭਰਾ ਅਰਜੁਨ ਸਿੰਘ ਠਾਕੁਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਿੱਥੇ ਕਿ ਹਵੇਲੀ ਵਿੱਚ ਪੱਠੇ ਕੁਤਰਦਿਆਂ ਪੱਠੇ ਕੁਤਰਨ ਵਾਲੇ ਟੋਕੇ ਵਿੱਚ ਕਰੰਟ ਆਉਣ ਕਾਰਨ ਤਿੰਨ ਨੌਜਵਾਨ ਬੁਰੀ ਤਰ੍ਹਾਂ ਕਰੰਟ ਦੀ ਚਪੇਟ ਵਿੱਚ ਜਕੜੇ ਗਏ, ਜਿਨ੍ਹਾਂ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਗੁਰਦਾਸਪੁਰ ਵਿੱਚ ਚੱਲ ਰਿਹਾ ਹੈ। ਜਾਣਕਾਰੀ ਮੁਤਾਬਕ ਤਿੰਨ ਨੌਜਵਾਨ ਆਪਣੀ ਹਵੇਲੀ ਵਿੱਚ ਸ਼ਾਮ ਸੱਤ ਵਜੇ ਦੇ ਕਰੀਬ ਬਿਜਲੀ ਵਾਲੇ ਟੋਕੇ ਤੇ ਪੱਠੇ ਕੁਤਰ ਰਹੇ ਸਨ ਕਿ ਅਚਾਨਕ ਟੋਕੇ ਵਿੱਚ ਕਰੰਟ ਆਉਣ ਕਾਰਨ ਤਿੰਨੇ ਕਰੰਟ ਦੀ ਲਪੇਟ ਵਿੱਚ ਆ ਗਏ, ਜਿਸ ਕਾਰਨ ਦੋ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਇਹ ਤਿੰਨੇ ਨੌਜਵਾਨ ਖੇਤੀਬਾੜੀ ਦਾ ਕਾਰੋਬਾਰ ਕਰਦੇ ਸਨ ਤੇ ਇਹਨਾਂ ਵਿੱਚ ਜਸਵਿੰਦਰ ਸਿੰਘ ਠਾਕੁਰ ਤੇ ਅਰਜਨ ਸਿੰਘ ਠਾਕੁਰ ਦੋਨੋਂ ਸਕੇ ਭਰਾ ਸਨ, ਜਿਨ੍ਹਾਂ ਵਿੱਚੋਂ ਜਸਵਿੰਦਰ ਸਿੰਘ ਉਮਰ ਤੀਹ ਸਾਲ ਤੇ ਗਗਨ ਸਿੰਘ ਉਮਰ ਛੱਬੀ ਸਾਲ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਸਵਿੰਦਰ ਸਿੰਘ ਦਾ ਭਰਾ ਅਰਜੁਨ ਸਿੰਘ ਠਾਕੁਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ।
ਰਿਸ਼ਪਾਲ ਸਿੰਘ ਲੰਬੜਦਾਰ। ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਨਿੰਦਣਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿਹਨੇ ਦੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ,
ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ ਜੀ।
ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ, ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ, ਪਿੰਡ ਵਾਲੇ ਇਕੱਠੇ ਹੋਏ ਆ ਜੀ। ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਇਹਨਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾ ਕਿ ਮੌਕੇ 'ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ 'ਤੇ ਸੀਰੀਅਸ ਆ ਜੀ। ਇਹਦੀ ਤੇ ਇੱਕ ਦੀ ਪੱਚੀ ਛੱਬੀ ਸਾਲ ਉਮਰ ਹੈ ਤੇ ਇੱਕ ਦੀ ਤੀਹ ਸਾਲ ਉਮਰ ਹੈ ਜੀ।